ਕਿਹੋ ਜਿਹਾ ਸਮਾਂ ਆ ਗਿਆ ਹੈ ਜਿੱਥੇ ਕੁਝ ਲੋਕਾਂ ਦੇ ਵੱਲੋਂ ਸ਼ਰੇਆਮ ਹੀ ਨਿਸ਼ਾਨ ਸਾਹਿਬ ਦੀ ਬੇਅਦਬੀ ਕਰ ਦਿੱਤੀ ਹੈ। ਦੱਸ ਦਈਏ ਕਿ ਇਸ ਮਾਮਲੇ ਤੋਂ ਬਾਅਦ ਹੁਣ ਕੁਝ ਨਿਹੰਗ ਸਿੰਘ ਭੜਕਦੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਉਹਨਾਂ ਲੋਕਾਂ ਨੂੰ ਲੈ ਕੇ ਪਲਟਵਾਰ ਕੀਤਾ ਜਾ ਰਿਹਾ ਹੈ। ਤੇ ਜਿਸ ਦੇ ਦੌਰਾਨ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਨਿਸ਼ਾਨ ਸਾਹਿਬ ਦੀ ਸ਼ਰੇਆਮ ਬੇਅਦਬੀ ਕੀਤੀ ਗਈ ਤੇ ਉਹਨਾਂ ਲੋਕਾਂ ਦੇ ਵੱਲੋਂ ਆਪਣਾ ਸਪਸ਼ਟੀਕਰਨ ਵੀ ਦਿੱਤਾ ਗਿਆ ਤੇ ਉਸ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਅਰਦਾਸ ਕਰਕੇ ਜਿਹੜਾ ਨਿਸ਼ਾਨ ਸਾਹਿਬ ਨੂੰ ਉਸ ਤੋਂ ਬਾਅਦ ਜਿਹੜਾ ਕਿ ਉੱਥੋਂ ਹਟਾਇਆ ਤੇ ਜਿਸ ਦੇ ਦੌਰਾਨ ਕੁਝ ਵਿਵਾਦ ਨੂੰ ਲੈ ਕੇ ਨਿਸ਼ਾਨ ਸਾਹਿਬ ਹਟਾਇਆ ਗਿਆ ਤੇ ਜਿਸ ਦੇ ਦੌਰਾਨ ਇਸ ਗੱਲ ਤੋਂ ਬਾਅਦ ਹੁਣ ਕੁਝ ਹੋਰ ਸਿੰਘ ਜਿਹੜੇ ਕਿ ਭੜਕਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਸਿੰਘਾਂ ਦਾ ਹੋਰ ਕੀ ਕਹਿਣਾ ਹੈ।
ਤੁਸੀਂ ਆਹਨੇ ਆ ਅਸੀਂ ਅਰਦਾਸ ਬੇਨਤੀ ਕੀਤੀ ਆ, ਅਸੀਂ ਕੋਈ ਬੇਅਦਬੀ ਨਹੀਂ ਕੀਤੀ। ਲਿਆਓ ਮੈਂ ਤੁਹਾਡੇ ਅਰਦਾਸ ਕਰਕੇ ਨਾ ਤੇ ਤੁਹਾਡੇ ਸਿਰ 'ਚ ਮੈਂ ਪੰਜ ਸੱਤ ਕੋਈ ਬੇਅਦਬੀ ਨਹੀਂ ਕੀਤੀ ਤੇ ਨਾਲੇ ਤੁਹਾਡਾ ਦਾੜ੍ਹਾ ਖੋਹ ਕੇ ਤੇ ਮੈਂ ਤੁਹਾਡੀ ਢੂਹੀ 'ਚ ਦੇ ਦੇਣਾ ਤੇ ਮੈਂ ਅਰਦਾਸ ਕਰਕੇ ਕਹਿ ਦੂੰਗਾ ਵੀ ਮਹਾਰਾਜ ਮੈਂ ਤਾਂ ਅਰਦਾਸ ਕੀਤੀ ਆ। ਦੁਰ ਫਿੱਟੇ ਮੂੰਹ ਤੁਹਾਡਾ, ਲੱਖ ਦੀ ਲਾਹਨਤ ਤੁਹਾਡੇ ਤੇ ਜਿਹੜੇ ਇਹ ਗੱਲ ਕਹਿਣ ਡਏ ਨਾ ਬੰਦਿਓ ਕਿ ਅਸੀਂ ਕੋਈ ਬੇਅਦਬੀ ਨਹੀਂ ਕੀਤੀ, ਅਸੀਂ ਤੇ ਅਰਦਾਸ ਕੀਤੀ ਸੀ। ਤੇ ਲਿਆਓ ਅਰਦਾਸ ਕਰਕੇ ਮੈਂ ਤੁਹਾਨੂੰ ਖੂਹ ਦੇ ਵਿੱਚ ਸੁੱਟ ਦਿੰਨਾ, ਲਿਆਓ ਅਰਦਾਸ ਕਰਕੇ ਮੈਂ ਤੁਹਾਨੂੰ ਦਰਿਆ ਦੇ ਵਿੱਚ ਧੱਕਾ ਦੇ ਦਿੰਨਾ। ਲੱਖ ਦੀ ਲਾਹਨਤ ਤੁਹਾਡੇ ਤੇ ਓਏ। ਜੇਕਰ ਤੁਸੀਂ ਤੁਹਾਡੀ ਜਗ੍ਹਾ ਦੇ ਵਿੱਚ ਤੁਸੀਂ ਨਿਸ਼ਾਨ ਸਾਹਿਬ ਲੱਗਾ ਆ, ਇਹ ਪੰਥ ਦੇ ਵਿੱਚ ਮੈਂ ਸੰਗਤ ਜੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਬੰਦੇ ਪਤਾ ਕੌਣ ਆ? ਇਹ ਬੰਦੇ ਉਹ ਆ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੁਕਤਸਰ ਦੀ ਧਰਤੀ ਤੇ ਗਏ ਸੀ ਨਾ, ਉੱਥੇ ਜੰਗ ਹੋਈ ਸੀ ਤੇ ਜੰਗ ਦੇ ਅਨੁਸਾਰ ਤੁਰਕ ਤੇ ਸਿੱਖ ਜਿਹੜੇ ਸੀ ਸਿੰਘ ਮਹਾਰਾਜ ਦੇ, ਉਹ ਕਾਫੀ ਸ਼ਹੀਦ ਹੋ ਗਏ ਸੀ। ਤੇ ਮਹਾਰਾਜ ਨੇ ਕਿਹਾ ਵੀ ਇਹਨਾਂ ਦਾ ਸੰਸਕਾਰ ਕਰੋ, ਨਹੀਂ ਤੇ ਇੱਥੇ ਮਹਾਂਮਾਰੀ ਫੈਲ ਜੂਗੀ, ਬਦਬੂ ਆਊਗੀ ਡੈੱਡ ਬੋਡੀਆਂ ਦੀ। ਇਹਨਾਂ ਨੇ ਕੁਝ ਸਿੱਖਾਂ ਨੇ ਇਕੱਠੇ ਕਰਕੇ ਸਿੱਖਾਂ ਦੀ ਬੋਡੀਆਂ ਇਕੱਠੀਆਂ ਕਰਤੀਆਂ ਤੇ ਤੁਰਕਾਂ ਦੀਆਂ ਬੋਡੀਆਂ ਇਕੱਠੀਆਂ ਕਰਕੇ ਤੇ ਇਕੱਠਿਆਂ ਦਾ ਸੰਸਕਾਰ ਕਰ ਦਿੱਤਾ। ਮਹਾਰਾਜ ਨੇ ਜਦੋਂ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਪਤਾ ਲੱਗਾ ਨਾ ਇਹ ਗੱਲ ਦਾ ਵੀ ਇਹਨਾਂ ਨੇ ਇਕੱਠਿਆਂ ਦੇ ਸੰਸਕਾਰ ਕਰ ਦਿੱਤਾ ਆ, ਤੇ ਫਿਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਮੁਖਾਰਬਿੰਦ ਤੋਂ ਬਚਨ ਉਚਾਰਿਆ ਕਿ ਤੁਸੀਂ ਬਹੁਤ ਸਾਰਾ ਇਹ ਜ਼ੁਲਮ ਕੀਤਾ, ਮਾੜਾ ਕੰਮ ਕੀਤਾ ਆ। ਹੁਣ ਇਹਨਾਂ ਲੋਕਾਂ ਨੇ ਤੁਹਾਡੇ ਹੀ ਘਰਾਂ ਦੇ ਵਿੱਚ ਜਨਮ ਲੈ ਕੇ, ਤੁਹਾਡੇ ਹੀ ਘਰਾਂ ਦੇ ਵਿੱਚ ਜਨਮ ਲੈ ਕੇ ਆ ਕੇ ਤੇ ਸਿੱਖੀ ਦੀਆਂ ਜੜ੍ਹਾਂ ਵੱਢਣੀਆਂ ਤੇ ਸਿੱਖੀ ਦਾ ਨੁਕਸਾਨ ਕਰਨਾ। ਇਹ ਤੁਰਕਾਂ ਨੇ ਤੁਹਾਡੇ ਵਾਂਗੂੰ ਹੀ ਇਹਨਾਂ ਤੁਰਕਾਂ ਨੇ ਪੱਗਾਂ ਸਿਰਾਂ ਤੇ ਸਜਾਉਣੀਆਂ, ਤੁਹਾਡੇ ਵਾਂਗੂੰ ਇਹਨਾਂ ਤੁਰਕਾਂ ਨੇ ਗਾਤਰੇ ਪਾ ਕੇ, ਕੁਝ ਤੁਰਕਾਂ ਨੇ ਗਾਤਰੇ ਪਾ ਕੇ, ਚੋਲੇ ਪਾ ਕੇ ਪੰਥ ਦਾ ਨੁਕਸਾਨ ਕਰਨਾ। ਇਹ ਉਹ ਤੁਰਕ ਆ ਜਿਹੜੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਕਿਹਾ ਹੈ ਨਾ ਵੀ ਮੁਕਤਸਰ ਦੀ ਧਰਤੀ ਤੇ ਇਹ ਉਹ ਤੁਰਕ ਨੇ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਦੀ, ਮਹਾਰਾਜ ਦੇ ਪੰਥ ਦੇ ਨਿਸ਼ਾਨ ਦੀ ਬੇਅਦਬੀ ਘੋਰ ਕੀਤੀ।
ਮਹਾਰਾਜ ਦੇ ਨਿਸ਼ਾਨ ਦੇ ਉੱਤੇ ਚੱਪਲਾਂ ਲੈ ਕੇ, ਜੁੱਤੀਆਂ ਲੈ ਕੇ ਚੜ੍ਹੇ, ਜੁੱਤੀਆਂ ਲੈ ਕੇ ਟਰੈਕਟਰ ਦੇ ਨਾਲ ਕਿੱਦਾਂ ਮਾਰ ਮਾਰ ਕੇ, ਹਲਾਂ ਦੇ ਅਗਲਾ ਬੰਨਾ ਮਾਰ ਮਾਰ ਕੇ ਟਰੈਕਟਰ ਨਾਲ ਨਿਸ਼ਾਨ ਦੀ ਘੋਰ ਬੇਅਦਬੀ ਕੀਤੀ ਤੇ ਕਿੱਦਾਂ ਉਹਨਾਂ ਨੇ ਧੂਹ ਧੂਹ ਕੇ, ਖਿੱਚ ਖਿੱਚ ਕੇ ਲਾਹਿਆ। ਉਹ ਜੇਕਰ ਤੁਹਾਡਾ ਮਸੰਦੋ ਥਾਂ ਸੀ, ਤੁਹਾਡੀ ਮਸੰਦੋ ਜਗ੍ਹਾ ਸੀ, ਤੇ ਤੁਸੀਂ ਨਿਹੰਗ ਸਿੰਘ ਫੌਜਾਂ ਬੁਲਾਉਂਦੇ। ਪੰਥ ਅਕਾਲੀ ਬੁੱਢਾ ਦਲ ਫੌਜ ਜਿਹੜੀ ਆ, ਇਹ ਪੰਥ ਦੇ ਜਿਹੜਾ ਨਾ ਬੁੱਢਾ ਦਲ ਫੌਜ ਆ, ਇਹ ਇੰਡੀਆ ਦੇ ਵਿੱਚ ਮੌਜੂਦ ਆ। ਤੁਸੀਂ ਉਹਨਾਂ ਕੋਲ ਜਾਂਦੇ, ਉਹ ਨਿਹੰਗ ਸਿੰਘ ਆਪਣੀ ਫੌਜ ਭੇਜਦੇ, ਨੀਲਾ ਨਿਸ਼ਾਨ, ਉਹ ਨਿਹੰਗ ਸਿੰਘ ਆਪਣੀ ਫੌਜ ਭੇਜਦੇ, ਭੇਜ ਕੇ ਅਰਦਾਸਾਂ ਬੇਨਤੀ ਕਰਕੇ, ਸ਼ਰਦਾਈਆਂ ਵਰਤਾ ਕੇ, ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ, ਭੋਗ ਮਹਾਰਾਜ ਨੂੰ ਲਾ ਕੇ, ਅਰਦਾਸ ਕਰਕੇ ਤੇ ਪੰਥ ਦਾ ਨਿਸ਼ਾਨ ਜਿਹੜਾ ਉਹ ਵਾਪਸ ਗੁਰੂ ਘਰ ਆਪਾਂ ਲੈ ਕੇ ਆਉਂਦੇ, ਜੇ ਤੁਹਾਡੀ ਜਗ੍ਹਾ ਸੀ ਤੇ। ਪਰ ਤੁਸੀਂ ਇਹ ਤੁਹਾਡਾ ਕਿੱਡਾ ਗੰਦਾ ਤੇ ਮਾੜਾ ਤਰੀਕਾ, ਜਿਹਦੇ ਨਾਲ ਤੁਸੀਂ ਇਹ ਅਗਲਾ ਬੰਦਾ ਵੇਖਣ ਡਿਆ ਵੀ ਆਪਣੇ ਸਿਰਾਂ ਤੇ ਦਸਤਾਰਾਂ ਸਜਾ ਕੇ, ਸਿਰਾਂ ਤੇ ਪੱਗਾਂ ਬੰਨ੍ਹ ਕੇ, ਪੱਗਾਂ ਦੇ ਵਿੱਚ ਤੁਸੀਂ ਸਿਰ ਫਸਾ ਕੇ ਤੁਸੀਂ ਆਹਨੇ ਕਿ ਅਸੀਂ ਬੇਅਦਬੀ ਨਹੀਂ ਕੀਤੀ। ਲਿਆਓ, ਮੈਂ ਤੁਹਾਡੇ 10 10 ਵੀ ਡਾਂਗਾਂ ਮੋਹਰਾਂ 'ਚ ਮਾਰਦਾ ਅਰਦਾਸ ਕਰਕੇ ਤੇ ਮੈਂ ਕਹੂੰਗਾ ਮੈਂ ਕੋਈ ਬੇਅਦਬੀ ਨਹੀਂ ਕੀਤੀ। ਮੈਂ ਤੁਹਾਡਾ ਕੋਈ ਤੁਹਾਡੇ ਮਾਰ ਦੇਣਾ ਕੋਈ ਸਿਰ ਦੇ ਵਿੱਚ ਕੋਈ ਚੀਜ਼ ਤੇ ਮੈਂ ਕਹੂੰਗਾ ਮੈਂ ਕਿਹੜੀ ਕੋਈ ਬੇਅਦਬੀ ਕੀਤੀ, ਮੈਂ ਤਾਂ ਅਰਦਾਸ ਕਰਕੇ ਇਹ ਕੰਮ ਕੀਤਾ ਆ। ਲੱਖ ਦੀ ਲਾਹਨਤ ਤੁਹਾਡੇ ਤੇ। ਤੁਸੀਂ ਉਹ ਤੁਰਕ ਲੋਕ ਜੇ ਜਿਹੜੇ ਆਹ ਤੁਰਕ ਲੋਕਾਂ ਨੇ ਇਹ ਨਿਸ਼ਾਨ ਸਾਹਿਬ ਨੂੰ ਪੁੱਟ ਕੇ ਤੇ ਥੱਲੇ ਸੁੱਟਿਆ। ਜੇਕਰ ਤੁਹਾਡੀ ਜਗ੍ਹਾ ਹੈ ਤੇ ਤੁਸੀਂ ਸਾਰਿਆਂ ਸਿੰਘਾਂ ਨੂੰ ਬੁਲਾਉਂਦੇ, ਨਿਹੰਗ ਸਿੰਘਾਂ ਨੂੰ ਬੁਲਾਉਂਦੇ। ਇਸ ਇੰਡੀਆ ਦੇ ਵਿੱਚ, ਇਸ ਪੰਜਾਬ ਦੇ ਵਿੱਚ ਨਿਹੰਗ ਸਿੰਘ ਮੌਜੂਦ ਆ। ਤੁਹਾਡੀਆਂ ਜ਼ਮੀਰਾਂ ਮਰ ਗਈਆਂ ਆ? ਹੈਂ, ਤੁਹਾਡੀਆਂ ਜ਼ਮੀਰਾਂ ਮਰ ਚੁੱਕੀਆਂ, ਤੁਹਾਡਾ ਅੰਦਰੋਂ ਅੰਦਰ ਖੋਖਲਾ ਹੋ ਗਿਆ ਆ। ਤੁਸੀਂ ਇੱਕ ਨੰਬਰ ਦੇ ਮਸੰਦ ਆ। ਉਹ ਤੁਸੀਂ ਮਾਇਆ ਦਾ ਹੰਕਾਰ ਕਰਦੇ, ਤੁਸੀਂ ਆਪਣੀਆਂ ਇਹ ਧਰਤੀ ਨੂੰ, ਇਹ ਜਿਹੜੀ ਭੂਮੀ ਆ, ਉਹ ਤੁਸੀਂ ਇਹਨੂੰ ਪਿਆਰ ਕਰਦੇ ਆ। ਜਿਹੜਾ ਸਿਕੰਦਰ ਆਂਹਦਾ ਸੀ ਮੇਰੇ ਕੋਲ 40 ਗੰਜ ਮਾਇਆ ਮੈਂ ਜੋੜੀ ਆ, 40 ਗੰਜ, ਉਹਨੇ ਸਾਰੇ ਪੈਸੇ ਇਕੱਠੇ ਕਰ ਲਏ ਦੁਨੀਆ ਦੇ, ਤੇ ਕਹਿੰਦਾ ਮੈਂ ਕਿਸੇ ਕੋਲ ਪੈਸਾ ਨਹੀਂ ਛੱਡਣਾ, 40 ਗੰਜ ਮਾਇਆ ਜੋੜੀ, ਤੇ ਉਹ ਅੰਤ ਸਮੇਂ ਨੂੰ ਬਿਮਾਰੀਆਂ ਦੇ ਨਾਲ ਲੱਗ ਕੇ ਮਰਿਆ। ਨਿਤਾਰੇ ਤੁਹਾਨੂੰ ਵੀ ਦੇਖਣ ਨੂੰ ਮਿਲਣੇ, ਫਿਕਰ ਨਾ ਕਰਿਓ। ਇਹ ਪੰਥ ਦਾ ਨਿਸ਼ਾਨ ਢਾਹਿਆ ਤੁਸੀਂ ਤੇ ਨਿਤਾਰੇ ਤੁਹਾਨੂੰ ਵੇਖਣ ਨੂੰ ਜ਼ਰੂਰ ਮਿਲਣਗੇ, ਮਹਾਰਾਜ ਤੁਹਾਨੂੰ ਜ਼ਰੂਰ ਵਿਖਾਉਣਗੇ ਕੁਛ ਨਾ ਕੁਛ। ਤੁਸੀਂ ਵੇਖੋ, ਆਹਨੇ ਅਰਦਾਸਾਂ ਕੀਤੀਆਂ ਜੀ, ਉਹ ਕੀਤਾ, ਕੋਈ ਤੁਹਾਡੀ ਅਰਦਾਸ ਸਵੀਕਾਰ ਨਹੀਂ। ਤੁਸੀਂ ਮਹਾਰਾਜ ਦੇ ਨਿਸ਼ਾਨ ਦੀ ਬੇਅਦਬੀ ਕੀਤੀ।